ਨਹੀਂ ਆ। ਕਈ ਵਾਰੀ ਕੁਝ ਵੀਡੀਓਜ਼ ਹੁੰਦੀਆਂ ਜਿਨ੍ਹਾਂ ਨੂੰ ਇੰਨਾ ਅਟਰੈਕਟਿਵ ਜਿਹੜੇ ਆ ਥੰਬਨੇਲ ਦਿੱਤੇ ਜਾਂਦੇ, ਇੰਨੇ ਅਟਰੈਕਟਿਵ ਕਵਰ ਪੇਜ ਉਹਨਾਂ ਦੇ ਉੱਤੇ ਲਗਾਏ ਜਾਂਦੇ, ਤੁਸੀਂ ਜਦੋਂ ਉਹਨਾਂ ਉਹਨਾਂ ਤੋਂ ਅਟਰੈਕਟ ਹੁੰਦੇ। ਬਹੁਤ ਸਾਰੀਆਂ ਯੂ ਟਿਊਬ ਤੇ ਵੀਡੀਓਜ਼ ਹੁੰਦੀਆਂ, ਫੇਸਬੁੱਕ ਤੇ ਵੀਡੀਓਜ਼ ਹੁੰਦੀਆਂ ਕਿ ਉਹਨਾਂ ਦੇ ਪੋਸਟਰਸ ਇਦਾਂ ਦੇ ਬਣਾ ਦਿੱਤੇ ਜਾਂਦੇ ਆ ਕਿ ਤੁਹਾਡਾ ਜੀ ਕਰਦਾ ਕਿ ਅੰਦਰ ਪਤਾ ਨਹੀਂ ਕੀ ਲਿਖਿਆ ਹੋਣਾ। ਲਿਖਿਆ ਜੀ ਫਲਾਨੇ ਨੇ ਫਲਾਨੇ ਨੂੰ ਆਹ ਕਿਹਾ, ਤੇ ਤੁਸੀਂ ਸੋਚਦੇ ਅੱਛਾ ਏਡੀ ਵੱਡੀ ਗੱਲ, ਤੇ ਤੁਸੀਂ ਉਹਨੂੰ ਜਦੋਂ ਪਲੇ ਕਰਦੇ ਤੇ ਵਿੱਚੋਂ ਨਿਕਲਦਾ ਖੋਦਿਆ ਪਹਾੜ ਤੇ ਨਿਕਲਿਆ ਚੂਹਾ, ਹਨਾ, ਵਿੱਚੋਂ ਕੁਛ ਨਿਕਲਦਾ ਹੀ ਨਹੀਂ। ਮਤਲਬ ਫਿਰ ਤੁਸੀਂ ਜਿਹੜਾ ਆ ਬੜੇ ਨਿਰਾਸ਼ ਹੁੰਦੇ ਕਿ ਲੈ ਢਾਈ ਤਿੰਨ ਮਿੰਟ ਮੇਰੇ ਜਿਹੜੇ ਐਵੇਂ ਖਰਾਬ ਹੋ ਗਏ। ਤੇ ਢਾਈ ਤਿੰਨ ਮਿੰਟ ਆਪਣੇ ਆਪ ਦੇ ਵਿੱਚ ਇੱਕ ਛੋਟੀ ਅਮਾਉਂਟ ਨਹੀਂ ਆ, ਢਾਈ ਤਿੰਨ ਮਿੰਟ ਇੱਕ ਆਪਣੇ ਆਪ ਦੇ ਵਿੱਚ ਵੱਡੀ ਅਮਾਉਂਟ ਆ ਅਗਰ ਕੈਸ਼ ਕੀਤੀ ਜਾ ਸਕੇ ਤਾਂ। ਓਕੇ, ਤਾਂ ਇਸੇ ਤਰ੍ਹਾਂ ਕਈ ਵਾਰੀ ਅਸੀਂ ਸੋਚਦੇ ਹਾਂ, ਅਸੀਂ ਕਵਰ ਪੇਜ ਦੇਖ ਕੇ, ਅਸੀਂ ਰੌਣਕ ਮੇਲੇ ਦੇਖ ਕੇ, ਅਸੀਂ ਉਹਨਾਂ ਦੀ ਬੱਲੇ ਬੱਲੇ ਵਾਹ ਵਾਹ ਸੁਣ ਕੇ ਜਿਹੜਾ ਆ ਅਸੀਂ ਵੀ ਜਾ ਫਸਦੇ ਹਾਂ ਜਾਲ ਦੇ ਵਿੱਚ, ਜਾਂ ਹੋ ਸਕਦਾ ਇੱਕ ਦੋ ਗੱਲਾਂ ਸਾਨੂੰ ਚੰਗੀਆਂ ਵੀ ਲੱਗਣ, ਜਿਹਦਾ ਕਰਕੇ ਅਸੀਂ ਉਸੇ ਵੇਲੇ ਜਿਹੜਾ ਆ ਅਸੀਂ ਇੰਪ੍ਰੈਸ ਹੋ ਜਾਂਦੇ ਹਾਂ। ਇੱਦਾਂ ਮੇਰੇ ਨਾਲ ਵੀ ਕਈ ਵਾਰੀ ਹੋਇਆ ਆ, ਅਸੀਂ ਇੰਪ੍ਰੈਸ ਹੋ ਜਾਂਦੇ ਹਾਂ ਝੱਟ ਦੇਣੀ। ਤੁਸੀਂ ਕਿਸੇ ਨੂੰ ਇੱਕ ਦੋ ਵਾਰੀ ਮਿਲਦੇ ਆ ਤੇ ਤੁਸੀਂ ਇੰਪ੍ਰੈਸ ਹੋ ਜਾਂਦੇ ਆ ਕਿ ਬੱਲੇ ਬੱਲੇ ਬਈ ਬੜੀ ਕਮਾਲ ਦੀ ਗਿਫਟ ਆ ਇਸ ਇਨਸਾਨ ਦੀ ਲਾਈਫ ਦੇ ਵਿੱਚ, ਬੜਾ ਜ਼ਬਰਦਸਤ ਆਤਮਿਕ ਇਹਦੇ ਤਜਰਬੇ ਆ। ਪਰ ਜਦੋਂ ਤੁਹਾਨੂੰ ਛੇ ਸੱਤ ਵਾਰੀ ਉਹਦੇ ਨਾਲ ਮਿਲਣ ਨੂੰ ਮਿਲਦਾ ਆ ਤੇ ਤੁਸੀਂ ਕਹਿੰਦੇ ਵੀ ਲੈ ਇਹ ਮੈਂ ਕੀ ਕੀਤਾ, ਮੈਂ ਇੰਨਾ ਟਾਈਮ ਇਸ ਬੰਦੇ ਦੇ ਪਿੱਛੇ ਵੇਸਟ ਕੀਤਾ, ਇਹ ਬੰਦੇ ਬਾਰੇ ਮੈਂ ਸੋਚਿਆ ਕੀ ਸੀ ਤੇ ਨਿਕਲਿਆ ਕੀ। ਮੇਰੇ ਨਾਲ ਨਹੀਂ, ਈਵਨ ਬਹੁਤ ਅੱਛੇ ਅੱਛੇ ਪਰਮੇਸ਼ਵਰ ਦੇ ਦਾਸ ਆ ਜਿਨ੍ਹਾਂ ਦੇ ਜੀਵਨ ਵਿੱਚ ਇਦਾਂ ਹੋਇਆ ਕਿ ਉਹਨਾਂ ਨੇ ਸਪਿਰਚੁਅਲ ਪੇਰੈਂਟਸ ਬਣਾਏ, ਪਰ ਉਹਨਾਂ ਨੂੰ ਜਦੋਂ ਜਦੋਂ ਤੋਂ ਉਹ ਸਿਰਫ ਉਹਨਾਂ ਨੂੰ ਟੈਲੀ ਸਕਰੀਨ ਦੇ ਉੱਤੇ ਦੇਖਿਆ ਤੇ ਉਹ ਬਹੁਤ ਅੱਛੇ ਸੀਗੇ, ਪਰ ਜਦੋਂ ਪਰਸਨਲੀ ਉਹਨਾਂ ਦੇ ਨਾਲ ਐਕਸਪੀਰੀਅੰਸ ਹੋਏ ਪਰ ਉਹ ਉੱਦਾਂ ਦੇ ਨਹੀਂ ਨਿਕਲੇ। ਉਹਨਾਂ ਨੇ ਆਪਣੇ ਨਾਲ ਆਪਣੇ ਆਪ ਨੂੰ ਉਹਨਾਂ ਤੋਂ ਪਿੱਛੇ ਕਰ ਲਿਆ, ਜਿਹਦਾ ਕਰਕੇ ਕਈ ਵਾਰੀ ਕੀ ਹੁੰਦਾ ਆ ਕਿ ਬਹੁਤ ਸਾਰੇ ਲੋਕੀ ਉਹਨਾਂ ਨੂੰ ਕਹਿਣ ਲੱਗ ਜਾਂਦੇ ਇਹ ਤਾਂ ਨਿੱਤ ਦਿਹਾੜੇ ਆਪਣੇ ਜਿਹੜਾ ਹੈ ਸਪਿਰਚੁਅਲ ਪੇਰੈਂਟਸ ਨੂੰ ਚੇਂਜ ਕਰਦਾ ਆ। ਪਰ ਮੈਂ ਕਹਿੰਦੀ ਕਿ ਸਪਿਰਿਟ ਨੂੰ ਖਤਮ ਕਰਨ ਨਾਲੋਂ ਬੈਟਰ ਆ ਕਿ ਤੁਸੀਂ ਚੇਂਜ ਕਰ ਲਵੋ, ਆਪਣਾ ਟੀਚਰ ਜਿਹੜਾ ਆ ਉਹਨੂੰ ਚੇਂਜ ਕਰ ਲਵੋ। ਤਾਂ ਕਿਸੇ ਦਾ ਮਜ਼ਾਕ ਇੰਨੀ ਜਲਦੀ ਨਾ ਉਡਾਓ, ਤੁਸੀਂ ਨਹੀਂ ਜਾਣਦੇ ਉਹਦੇ ਉਹਦੇ ਤਜਰਬੇ ਨੂੰ ਕਿ ਉਹਦੇ ਜੀਵਨ ਵਿੱਚ ਕੀ ਬੀਤਿਆ। ਚੰਗੀ ਗੱਲ ਆ ਨਾ ਕਿ ਉਹਨੂੰ ਉੱਥੋਂ ਕੁਛ ਗਲਤ ਦੇਖਣ ਨੂੰ ਮਿਲਿਆ, ਕੁਛ ਉਹਨਾਂ ਉਹਦੇ ਪਕੜ ਵਿੱਚ ਕੁਛ ਗਲਤ ਆ ਗਿਆ ਤੇ ਉਹਨੇ ਆਪਣੇ ਆਪ ਨੂੰ ਉੱਥੋਂ ਜਿਹੜਾ ਆ ਉਹ ਐਗਜ਼ਿਟ ਲੈ ਲਿਆ, ਉਸ ਉਸ ਥਾਂ ਤੋਂ ਆਪਣੇ ਆਪ ਨੂੰ ਬਾਹਰ ਕੱਢ ਲਿਆ ਆ ਉੱਥੋਂ। ਤਾਂ ਉਹ ਇਹ ਚੰਗੀ ਗੱਲ ਆ ਕਿ ਉਹਨੇ ਉਹਨੂੰ ਚੇਂਜ ਕਰ ਲਿਆ ਆ। ਸੋ ਇਸ ਗੱਲ ਵਿੱਚ ਸਾਨੂੰ ਉਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਕਿ ਕੱਲ੍ਹ ਇਹਨੇ ਫਲਾਨੇ ਨੂੰ ਕਿਹਾ ਸੀ, ਅੱਜ ਇਹਨੇ ਢਮਕਾਨੇ ਨੂੰ ਕਿਹਾ ਆ। ਕਈ ਵਾਰੀ ਅਸੀਂ ਇਹੀ ਗਲਤੀ ਕਰਦੇ ਆ ਕਿ ਅਸੀਂ ਇੱਕ ਵਾਰੀ ਜਿਹੜਾ ਆ ਉਹ ਐਲਾਨ ਕਰ ਦਿੰਦੇ ਆ ਕਿ ਹਾਂਜੀ ਜੀ ਫਲਾਨੇ ਫਲਾਨਾ ਜਿਹੜਾ ਆ ਉਹ ਮੇਰਾ ਸਪਿਰਚੁਅਲ ਗਾਈਡ ਆ, ਠੀਕ ਹੈ, ਜਾਂ ਸਪਿਰਚੁਅਲ ਫਾਦਰ ਆਪਾਂ ਕਹਿ ਦਿੰਦੇ ਆ। ਉਹਦੇ ਬਾਅਦ ਵਿੱਚ ਕਈ ਵਾਰੀ ਸਾਨੂੰ ਉਹਦੀ ਲਾਈਫ ਦੇ ਵਿੱਚ ਜਿਹੜੀਆਂ ਆ ਉਹ ਚੀਜ਼ਾਂ ਗਲਤ ਲੱਗਦੀਆਂ ਆ। ਹੁਣ ਤੁਸੀਂ ਉਸ ਗਲਤ ਚੀਜ਼ ਨੂੰ ਦੇਖ ਕੇ ਸਾਰੀ ਉਮਰ ਫਸੇ ਰਹੋਗੇ ਤਾਂ ਤੁਸੀਂ ਆਪਣੇ ਰੂਹ ਦਾ ਨਾਸ਼ ਕਰੋਗੇ, ਆਪਣੇ ਸਮੇਂ ਦਾ ਨਾਸ਼ ਕਰੋਗੇ, ਆਪਣੀ ਐਨਰਜੀ ਦਾ ਨਾਸ਼ ਕਰੋਗੇ। ਪਰ ਜਦੋਂ ਤੁਹਾਨੂੰ ਲੱਗਾ ਕਿ ਉੱਥੇ ਗਲਤ ਹੋ ਰਿਹਾ, ਤੁਸੀਂ ਇੱਕ ਦਿਨ ਦੇਖਿਆ ਗਲਤ ਆ, ਦੋ ਦਿਨ ਦੇਖਿਆ ਗਲਤ ਆ, ਤਿੰਨ ਚਾਰ ਵਾਰੀ ਦੇਖੋ, ਇੱਕ ਵਾਰੀ ਗਲਤ ਦੇਖ ਕੇ ਨਿਕਲਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਇੱਕ ਵਾਰੀ ਤਾਂ ਕਿਸੇ ਤੋਂ ਵੀ ਗਲਤੀ ਹੋ ਜਾਂਦੀ, ਪਰ ਕੋਈ ਇਨਸਾਨ ਹੈ ਕਿ ਹਰ ਰੋਜ਼ ਉਹ ਗਲਤੀ ਤੇ ਗਲਤੀ ਕਰੀ ਜਾ ਰਿਹਾ ਆ, ਤਾਂ ਫਿਰ ਸਾਨੂੰ ਉੱਥੋਂ ਨਿਕਲਣ ਦੀ ਜ਼ਰੂਰਤ ਆ, ਸਾਨੂੰ ਉੱਥੋਂ ਜਿਹੜਾ ਆ ਬਾਹਰ ਆਉਣ ਦੀ ਜ਼ਰੂਰਤ ਆ। ਫਿਰ ਤੁਸੀਂ ਇਹ ਨਾ ਸੋਚੋ ਕਿ ਪਬਲਿਕ ਮੇਰੇ ਬਾਰੇ ਕੀ ਸੋਚੂਗੀ। ਪਬਲਿਕ ਨੇ ਤੁਹਾਡਾ ਲੇਖਾ ਨਹੀਂ ਦੇਣਾ। ਤੁਹਾਡੇ ਘਰ ਦੇ ਕੀ ਕਹਿਣਗੇ, ਪਹਿਲਾਂ ਤਾਂ ਬੜਾ ਭੱਜ ਕੇ ਗਿਆ ਸੀ, ਤੁਹਾਡੇ ਘਰਦਿਆਂ ਨੇ ਤੁਹਾਡਾ ਲੇਖਾ ਨਹੀਂ ਦੇਣਾ। ਜਦੋਂ ਤੁਹਾਨੂੰ ਲੱਗ ਗਿਆ ਪਤਾ ਕਿ ਇੱਥੇ ਗੜਬੜ ਆ, ਫਿਰ ਤੁਸੀਂ ਭੱਜੋ ਉੱਥੋਂ, ਫਿਰ ਆਪਣੀ ਜਾਨ ਬਚਾ ਲਓ। ਹੁਣ ਇੱਕ ਫੈਕਟਰੀ ਨੂੰ ਅੱਗ ਲੱਗੀ ਆ ਤੇ ਤੁਸੀਂ ਉਸ ਫੈਕਟਰੀ ਦੇ ਵਿੱਚੋਂ ਨਿਕਲੋਗੇ ਕਿ ਨਹੀਂ ਨਿਕਲੋਗੇ ਉਸ ਅੱਗ ਦੇ ਵਿੱਚੋਂ ਆਪਣੀ ਜਾਨ ਬਚਾਉਣ ਲਈ? ਤੁਸੀਂ ਭੱਜਦੇ ਆ ਨਾ, ਸਭ ਕੁਝ ਛੱਡ ਕੇ ਭੱਜਦੇ ਆ, ਭਾਵੇਂ ਤੁਸੀਂ ਉੱਥੇ ਮੈਨੇਜਰ ਲੱਗੇ ਸੀ, ਭਾਵੇਂ ਕੁਝ ਵੀ ਲੱਗੇ ਸੀ। ਮਾਵਾਂ ਤਾਂ ਪੁੱਤ ਛੱਡ ਕੇ ਭੱਜ ਜਾਂਦੀਆਂ ਜਾਨ ਬਚਾਉਣ ਨੂੰ, ਤੇ ਤੁਹਾਡਾ ਤਾਂ ਰੂਹ ਦਾ ਸੌਦਾ ਆ। ਤਾਂ ਬੜਾ ਸੋਚ ਸਮਝ ਕੇ ਅਸੀਂ ਇਹਨਾਂ ਚੀਜ਼ਾਂ ਨੂੰ ਕਰਨਾ ਆ। ਜਲਦੀ ਕਿਸੇ ਦਾ ਨਾ ਜੱਜ ਨਾ ਕਰ ਦਿਆ ਕਰੋ, ਕਿਸੇ ਨੂੰ ਝੱਟੇ ਹੀ ਜਿਹੜਾ ਆ ਮੂੰਹ ਨਾ ਖੋਲ ਦਿਆ ਕਰੋ ਕਿ ਅਗਲੇ ਨੇ ਇਦਾਂ ਕੀਤਾ ਤੇ ਕਿਉਂ ਕੀਤਾ, ਕਿਉਂਕਿ ਤੁਹਾਨੂੰ ਨਹੀਂ ਪਤਾ ਉਹਦੇ ਨਾਲ ਕੀ ਬੀਤਿਆ ਆ, ਤੁਹਾਨੂੰ ਨਹੀਂ ਪਤਾ ਕਿ ਉਹਨੇ ਕਿਉਂ ਕੀਤਾ ਆ। ਤੇ ਤੁਸੀਂ ਇਸ ਚੀਜ਼ ਦੀ ਕੇਅਰ ਵੀ ਨਾ ਕਰਿਆ ਕਰੋ ਕਿ ਮੇਰੇ ਲਈ ਕੋਈ ਕੀ ਕਹੂਗਾ। ਤੁਸੀਂ ਆਪਣੀ ਰੂਹ ਬਚਾਉਣ ਦਾ ਜਿਹੜਾ ਸੌਦਾ ਆ, ਤੁਸੀਂ ਉਹ ਜਿਹੜਾ ਆ ਨਾ ਉਹ ਬੜਾ ਸੋਚ ਸਮਝ ਕੇ ਕਰਨਾ ਆ। ਤੇ ਰੂਹ ਪਰਮੇਸ਼ਵਰ ਦੇ ਨਾਲ ਬਿਲੋਂਗ ਕਰਦੀ, ਤੁਹਾਡੀ ਸਪਿਰਿਟ ਪਰਮੇਸ਼ਵਰ ਨਾਲ ਬਿਲੋਂਗ ਕਰਦੀ, ਇਸ ਲਈ ਤੁਸੀਂ ਇਹਨੂੰ ਜਣੇ ਖਣੇ ਦੇ ਹੱਥਾਂ ਵਿੱਚ ਨਹੀਂ ਸੌਂਪ ਸਕਦੇ। ਇਹ ਐਵੇਂ ਕਿਸੇ ਦੇ ਹਵਾਲੇ ਕੀਤੇ ਜਾਣ ਵਾਲੀ ਚੀਜ਼ ਨਹੀਂ ਹੈ। ਜਦੋਂ ਤੁਸੀਂ ਇਹੀ ਕਿਸੇ ਦੇ ਹਵਾਲੇ ਕਰ ਦਿੱਤੀ ਤੇ ਤੁਹਾਡੇ ਕੋਲੇ ਰਹਿ ਕੀ ਗਿਆ? ਫਿਰ ਤੁਸੀਂ ਕਰਨਾ ਕੀ ਆ? ਬਾਕੀ ਦੀ ਮਿਹਨਤ ਤੁਸੀਂ ਕਿਹਦੇ ਲਈ ਕਰਨੀ ਹੈ? ਤੇ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਆ ਨਾ ਆਪਾਂ ਨੂੰ ਥੋੜਾ ਜਿਹਾ ਵਿਸ਼ੇਸ਼ ਤੌਰ ਤੇ ਜਿਹੜਾ ਆ ਗੌਰ ਕਰਨ ਦੀ ਜ਼ਰੂਰਤ ਆ। ਸੋ ਕਹਿੰਦਾ ਕੋਈ ਤੁਹਾਨੂੰ ਆਪਣੀ ਫੈਲਸੂਫੀ ਅਤੇ ਲਾਗ ਲਪੇਟ ਨਾਲ ਤੁਹਾਨੂੰ ਲੁੱਟ ਨਾ ਲਵੇ, ਜੋ ਮਨੁੱਖਾਂ ਦੀਆਂ ਰੀਤਾਂ ਤੇ ਸੰਸਾਰ ਦੀਆਂ ਮੂਲ ਗੱਲਾਂ ਦੇ ਅਨੁਸਾਰ ਹਨ, ਪਰ ਮਸੀਹ ਦੇ ਅਨੁਸਾਰ ਨਹੀਂ। ਕਈ ਲੋਕੀ ਇਦਾਂ ਲੁੱਟਦੇ ਆ, ਕਿਹੜੀ ਕਿਹੜੀ ਗੱਲ ਦੱਸੇ ਬੰਦਾ ਤੇ ਕਿਹੜੀ ਕਿਹੜੀ ਗੱਲ ਨਾ ਦੱਸੇ। ਸੋ ਕਈਆਂ ਨੂੰ ਤੇ ਇਦਾਂ ਐਡਵਰਟਾਈਜ਼ ਕਰਨੀ ਆਉਂਦੀ ਆ ਵੀ ਮੰਨ ਲਓ ਇਸਰਾਇਲ ਨੂੰ ਚਲੇ ਗਏ, ਉੱਥੋਂ ਲੈ ਆਂਦਾ ਕੋਈ ਕੱਪੜਾ ਲੱਤਾ, ਉਹਦੀ ਮਸ਼ਹੂਰੀ ਤਾਂ ਉਨੀ ਸੋਹਣੀ ਤਾਂ ਮੈਂ ਕਹਿੰਦੀ ਵੀ ਟੈਲੀਵਿਜ਼ਨ ਦੇ ਵਿੱਚ ਲਕਸ ਸਾਬਣ ਦੀ ਮਸ਼ਹੂਰੀ ਨਹੀਂ ਆਉਂਦੀ ਜਿੰਨੀ ਸੋਹਣੀ ਮਸ਼ਹੂਰੀ ਮੁੜ ਕੇ ਆਣ ਕੇ ਸਪਿਰਚੁਅਲ ਚੀਜ਼ਾਂ ਦੀ, ਜਿਨ੍ਹਾਂ ਨੂੰ ਸਪਿਰਚੁਅਲ ਚੀਜ਼ਾਂ ਕਹੀਆਂ ਜਾਂਦੀਆਂ ਆ, ਉਹਨਾਂ ਦੀ ਕੀਤੀ ਜਾਂਦੀ ਹੈ। ਜਿੰਨੀ ਸੋਹਣੀ ਮਸ਼ਹੂਰੀ ਤੇਲ ਦੀ, ਮਿੱਟੀ ਦੀ, ਇਸਰਾਇਲ ਤੋਂ ਮਿੱਟੀ ਆਈ ਆ, ਇਸਰਾਇਲ ਤੋਂ ਤੇਲ ਆਇਆ ਆ, ਉਹਨਾਂ ਸਭ ਚੀਜ਼ਾਂ ਦੀ ਜਿਹੜੀ ਆ ਮਸ਼ਹੂਰੀ ਕੀਤੀ ਜਾਂਦੀ ਆ, ਉਨੀ ਸੋਹਣੀ ਮਸ਼ਹੂਰੀ ਟੈਲੀਵਿਜ਼ਨ ਵਾਲਿਆਂ ਨੂੰ ਨਹੀਂ ਦੇਣੀ ਆਉਂਦੀ। ਅਰੇ ਮਸ਼ਹੂਰੀ ਦੇ ਸਿਰ ਤੇ ਬਿਜ਼ਨਸ ਚੱਲਦੇ ਆ।
ਮੈਂ ਕਹਿੰਨੀ ਆ ਕਿ ਇਸਰਾਇਲ ਦੇ ਵਿੱਚੋਂ ਆਏ ਹੋਏ ਤੇਲ ਦੇ ਵਿੱਚ ਗੱਲ ਮਸਾ ਦੀ ਨਹੀਂ ਹੈ ਕਿ ਇਸਰਾਇਲ ਤੋਂ ਆਇਆ ਆ। ਇਸਰਾਇਲ ਦੇ ਵਿੱਚ ਕਿਤੇ ਗਲਤ ਚੀਜ਼ਾਂ ਨਹੀਂ ਹੁੰਦੀਆਂ। ਠੀਕ ਹੈ, ਉਸ ਜਗ੍ਹਾ ਨੂੰ ਪਰਮੇਸ਼ਵਰ ਨੇ ਚੁਣਿਆ, ਜਿਸ ਦੇਸ਼ ਨੂੰ ਪਰਮੇਸ਼ਵਰ ਨੇ ਚੁਣ ਲਿਆ, ਵਾਕਿਆ ਹੀ ਉਹ ਦੇਸ਼ ਜਿਹੜਾ ਆ ਨਾ, ਜਿਹੜਾ ਉਹਨੂੰ ਬਰਕਤ ਦਊਗਾ ਬਰਕਤ ਪਾਊਗਾ, ਔਰ ਜਿਹੜਾ ਉਹਨੂੰ ਸਰਾਪ ਦਊਗਾ ਉਹ ਸਰਾਪ ਪਾਊਗਾ। ਪਰ ਮੈਨੂੰ ਏਦਾਂ ਲੱਗਦਾ ਕਿ ਸਿਰਫ ਇਸਰਾਇਲ ਦੇਸ਼ ਨੂੰ ਹੀ ਬਰਕਤ ਦੇਣ ਵਾਲਾ ਜਿਹੜਾ ਆ ਬਰਕਤ ਤੇ ਸਰਾਪ ਨਹੀਂ, ਉਹ ਸਗੋਂ ਸਾਨੂੰ ਸਭ ਨੂੰ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਆ ਨਾ, ਅਸੀਂ ਸਭ ਇਸਰਾਈਲੀ ਆ। ਤੇ ਜਿਹੜੇ ਸਾਨੂੰ ਅਸੀਸਾਂ ਦਿੰਦੇ ਆ, ਮਤਲਬ ਪਰਮੇਸ਼ਵਰ ਦੇ ਮੰਨਣ ਵਾਲਿਆਂ ਨੂੰ ਅਗਰ ਤੁਸੀਂ ਅਸੀਸ ਦਿੰਦੇ ਆ ਤਾਂ ਤੁਸੀਂ ਅਸੀਸ ਪਾਉਂਦੇ ਆ, ਤੇ ਪਰਮੇਸ਼ਵਰ ਦੇ ਮੰਨਣ ਵਾਲਿਆਂ ਨੂੰ, ਪਰਮੇਸ਼ਵਰ ਦੇ ਅਭਿਸ਼ੇਕਤ ਨੂੰ ਜਦੋਂ ਤੁਸੀਂ ਕਰਸ ਕਰਦੇ ਆ ਤਾਂ ਤੁਹਾਡੇ ਉੱਤੇ ਕਰਸ ਆ ਜਾਂਦਾ ਆ। ਐਕਚੁਅਲ ਦੇ ਵਿੱਚ ਕਹਿੰਦਾ ਜਿਹੜਾ ਵੀ ਇਸਰਾਇਲ ਨੂੰ ਬਰਕਤ ਦਊਗਾ ਉਹ ਬਰਕਤ ਪਾਊਗਾ। ਤਾਂ ਇਸਰਾਇਲ ਕਹਿੰਦਾ ਤੁਸੀਂ ਇਸਰਾਇਲ ਆ ਹੁਣ, ਠੀਕ ਹੈ। ਤਾਂ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਆ ਸਾਨੂੰ ਅਜੇ ਸਿੱਖਣ ਦੀ ਜ਼ਰੂਰਤ ਆ, ਸਮਝਣ ਦੀ ਜ਼ਰੂਰਤ ਆ। ਸੋ ਸਾਰੇ ਅਸੀਂ ਲਰਨਿੰਗ ਪੀਰੀਅਡ ਦੇ ਵਿੱਚ ਆ, ਅਸੀਂ ਸਿੱਖਣਾ ਆ, ਬਹੁਤ ਕੁਛ ਅਜੇ ਅਸੀਂ ਸਿੱਖਣਾ ਆ। ਪਰ ਮੈਂ ਐਡਵਰਟਾਈਜ਼ ਦੀ ਗੱਲ ਕਰਦੀ ਆ। ਕਈ ਵਾਰੀ ਉਹ ਗਲ ਵਿੱਚ ਪਾਉਣ ਵਾਲੀਆਂ ਜਿਹੜੀਆਂ ਆਉਂਦੇ ਪੱਲੇ ਉੱਥੇ ਪਾਉਂਦੇ ਆ, ਹਨਾ, ਰਬਈ ਲੋਕੀ ਵੀ ਜਿਹੜੇ ਆ ਉੱਥੋਂ ਦੇ ਪਾਉਂਦੇ ਆ, ਖਾਸ ਲੋਕੀ ਮੇਰੇ ਖਿਆਲ ਤਲੀਤ ਕੁਛ ਇੱਦਾਂ ਦਾ ਵਰਡ ਉਹਨੂੰ ਜਿਹੜਾ ਯੂਜ਼ ਕਰਦੇ ਆ। ਤਾਂ ਉਹ ਜਿਹੜੇ ਆ ਉਹਨਾਂ ਦੀ ਐਡਵਰਟਾਈਜ਼ ਕੀਤੀ ਜਾਣਾ। ਮੈਂ ਮੈਂ ਪਿਛਲੇ ਦਿਨਾਂ ਦੇ ਵਿੱਚ ਅੱਜ ਤੋਂ ਪੰਜ ਕੁ ਸਾਲ ਪਹਿਲਾਂ ਦੀ ਗੱਲ ਕਰਦੀ ਹਾਂ, ਰਾਈਟ? ਹੁਣ ਵੀ ਮੈਂ ਰੀਸੈਂਟ ਵੀ ਜਾ ਕੇ ਆਈ ਸੀ ਇੰਗਲੈਂਡ, ਹੁਣ ਤੇ ਬਾਹਲਾ ਹੀ ਉੱਥੇ ਫੈਸ਼ਨ ਹੋਇਆ ਆ, ਪਰ ਅੱਜ ਤੋਂ ਮੇਰੇ ਖਿਆਲ ਮੈਂ ਛੇ ਸਾਲ ਬਾਅਦ ਗਈ ਜਾਂ ਪੰਜ ਸਾਲ ਬਾਅਦ ਗਈ ਸੀ ਇਸ ਵਾਰੀ। ਤੇ ਜਦੋਂ ਮੈਂ ਉਦੋਂ ਗਈ ਸੀਗੀ ਤੇ ਮੈਂ ਦੋ ਤਿੰਨ ਭੈਣਾਂ ਦੇ ਕੋਲੇ ਉਹ ਦੇਖੇ ਤੇ ਉਹਨਾਂ ਨੇ ਲਿਆ ਕੇ ਜਿੱਦਾਂ ਹਨਾ ਉਹ ਜਿੱਥੇ ਨੂੰ ਵੀ ਜਾਂਦੀਆਂ ਉਹ ਗਲ ਵਿੱਚ ਪਾਏ, ਪਰ ਉਹਨਾਂ ਨੂੰ ਮਤਲਬ ਨਹੀਂ ਪਤਾ ਉਹਨਾਂ ਦਾ। ਤੁਹਾਨੂੰ ਪਤਾ ਉਹਦੇ ਇੱਕ ਇੱਕ ਜਿਹੜਾ ਉਹਦਾ ਧਾਗਾ ਆ ਉਹਦਾ ਮਤਲਬ ਆ, ਉਹਦੇ ਉੱਤੇ ਕੁਛ ਲਿਖਿਆ ਹੋਇਆ ਆ ਉਹਦਾ ਮਤਲਬ ਆ, ਉਹਦੇ ਜਿਹੜੇ ਕਲਰਸ ਆ ਉਹਦਾ ਮਤਲਬ ਆ, ਅਰ ਕਿੰਨੇ ਧਾਗਿਆਂ ਵਾਲਾ ਕੌਣ ਪਾ ਸਕਦਾ ਆ। ਇਹ ਉੱਥੇ ਦੀਆਂ ਰੀਤਾਂ ਆ, ਇਹ ਹਰ ਕੋਈ ਨਹੀਂ ਪਾ ਸਕਦਾ। ਉਹਦੇ ਅਕੋਰਡਿੰਗਲੀ ਉੱਥੇ ਦੀ ਐਜੂਕੇਸ਼ਨ ਆ ਕਿ ਜਿਨ ਜਿਹੜਾ ਉਹਨਾਂ ਨੇ ਰੈਂਕ ਰੱਖੇ ਹੋਏ ਉਹਦੇ ਅਕੋਰਡਿੰਗਲੀ ਹੀ ਉਹਨੂੰ ਜਿਹੜਾ ਆ ਪਾਇਆ ਜਾਂਦਾ। ਪਰ ਹੁਣ ਉੱਥੇ ਸ਼ਾਪਸ ਦੇ ਵਿੱਚ ਉਹ ਸਭ ਚੀਜ਼ਾਂ ਮਿਲ ਰਹੀਆਂ ਆ ਤੇ ਉੱਥੋਂ ਕੋਈ ਵੀ ਚੱਕ ਲਿਆਉਂਦਾ ਆ ਤੇ ਕੋਈ ਵੀ ਪਾ ਲੈਂਦਾ ਆ। ਮੇਰੇ ਕੋਲੇ ਵੀ ਉਹਦੇ ਨਾਲ ਦੇ ਅੱਠ ਦਸ ਗਿਫਟ ਪਏ ਹੋਏ ਆ, ਕਿਉਂਕਿ ਜਦੋਂ ਕੋਈ ਇਜ਼ਰਾਈਲ ਤੋਂ ਜਾ ਕੇ ਆਉਂਦਾ ਹੈ ਤਾਂ ਉਹ ਕਹਿੰਦੇ ਕਿ ਸਿਸਟਰ ਜੀ ਅਸੀਂ ਤੁਹਾਡੇ ਲਈ ਗਿਫਟ ਲੈ ਕੇ ਆਏ ਹਾਂ। ਬਹੁਤ ਸ਼ੁਕਰੀਆ, ਤੁਸੀਂ ਬੜੇ ਪਿਆਰ ਦੇ ਨਾਲ ਉਹ ਜਿਹੜੇ ਆ ਤੋਹਫੇ ਲੈ ਕੇ ਆਏ ਆ। ਮੈਂ ਉਹਨਾਂ ਤੋਹਫਿਆਂ ਨੂੰ ਸਿਰ ਮੱਥੇ ਕਬੂਲ ਕਰਦੀ ਹਾਂ। ਅਰ ਵਿਸ਼ੇਸ਼ ਤੌਰ ਤੇ ਕਿ ਚਲੋ ਉਹ ਉਸ ਦੇਸ਼ ਵਿੱਚੋਂ ਆਏ ਅਰ ਉਹਨਾਂ ਲੋਕਾਂ ਵਿੱਚੋਂ ਆਏ ਜੋ ਪਰਮੇਸ਼ਵਰ ਦਾ ਪਰਮੇਸ਼ਵਰ ਦੇ ਵਚਨ 'ਚ ਜਿਨ੍ਹਾਂ ਦਾ ਜ਼ਿਕਰ ਆ। ਪਰ ਮੈਂ ਮੈਂ ਇਹ ਨਹੀਂ ਕਹਿੰਦੀ ਕਿ ਉਹ ਉਹੀ ਉਹ ਪੱਲਾ ਜਿਹੜਾ ਆ ਹੁਣ ਉਹ ਪੱਲਾ ਜਿਹੜਾ ਆ ਉਹ ਅਭਿਸ਼ੇਕਤ ਹੋ ਗਿਆ। ਉਹਦੇ ਵਿੱਚ ਅਭਿਸ਼ੇਕ ਉਦੋਂ ਆਉਣਾ ਆ ਜਦੋਂ ਇੱਕ ਅਭਿਸ਼ੇਕਤ ਬੰਦੇ ਦੇ ਗਲ ਵਿੱਚ ਉਹ ਹੋਊਗਾ।
ਇੱਕ ਸ਼ਾਪਕੀਪਰ ਨੇ, ਇੱਕ ਫੈਕਟਰੀ ਦੇ ਵਿੱਚ ਬਣਦੇ ਆ ਉਹ, ਠੀਕ ਆ, ਹੋ ਸਕਦਾ ਦਸ ਫੈਕਟਰੀਆਂ 'ਚ ਬਣਦੇ ਹੋਣ, ਕਹਿਣ ਤੋਂ ਮਤਲਬ ਕਿ ਉਹ ਫੈਕਟਰੀ ਵਿੱਚ ਬਣਦੇ ਆ। ਉਹਨਾਂ ਦੇ ਬਣਨ ਦਾ ਤੁਸੀਂ ਪ੍ਰੋਸੈਸ ਦੇਖੋ ਤੇ ਉੱਥੇ ਕੋਈ ਵੀ ਇੱਦਾਂ ਨਹੀਂ ਆ ਕਿ ਉੱਥੇ ਦਿਨ ਰਾਤ ਧਾਗੇ ਧਾਗੇ ਦੇ ਉੱਤੇ ਜਾਪ ਹੋ ਰਿਹਾ ਆ ਤੇ ਫਿਰ ਉਹ ਬਣ ਰਹੇ ਆ ਤੇ ਬਹੁਤ ਉਹਨਾਂ ਦੇ ਵਿੱਚ ਮਸਾ ਆ ਗਿਆ। ਨਹੀਂ, ਇੱਦਾਂ ਨਹੀਂ ਆ। ਉਹ ਬਣੇ, ਉਹ ਬਲਕ ਦੇ ਵਿੱਚ ਜਿਹੜੇ ਆ ਬਣੇ ਤੇ ਬਲਕ ਦੇ ਵਿੱਚ ਹੀ ਜਿਹੜੇ ਆ ਉਹ ਸ਼ਾਪਸ ਦੇ ਉੱਤੇ ਪਏ ਹੋਏ ਆ, ਲਿਤੜੇ ਹੋਏ, ਪੈਰਾਂ ਹੇਠਾਂ ਲਿਤੜੇ ਹੋਏ, ਜਿੱਦਾਂ ਵੀ ਆ ਉਸੇ ਤਰੀਕੇ ਦੇ ਨਾਲ ਉਹ ਆਏ। ਤੁਸੀਂ ਪੈਸੇ ਦਿੱਤੇ, ਪਤਾ ਨਹੀਂ ਉੱਥੇ ਦੇ ਕਿੰਨੇ ਸ਼ੈਕਲਸ ਦਾ ਹੋਊਗਾ, ਦੋ ਸੌ ਸ਼ੈਕਲ ਦਾ ਜਾਂ ਸੌ ਸ਼ੈਕਲ ਦਾ, ਮੈਨੂੰ ਨਹੀਂ ਪਤਾ, ਉੱਥੇ ਦੀ ਕਰੰਸੀ ਜਿਹੜੀ ਆ ਸ਼ੈਕਲਸ ਆ, ਤੇ ਜਿੰਨੇ ਦੇ ਵੀ ਆ ਤੁਸੀਂ ਉਹ ਪੈਸੇ ਦਿੱਤੇ ਤੇ ਮੁੱਲ ਖਰੀਦ ਕੇ ਲਿਆਏ। ਔਰ ਮਸਾ ਤਾਂ ਕਦੀ ਮੁੱਲ ਖਰੀਦਿਆ ਨਹੀਂ ਜਾਂਦਾ। ਫਸਟ ਆਫ ਆਲ ਮਸਾ ਕਦੀ ਵੀ ਮੁੱਲ ਖਰੀਦਿਆ ਨਹੀਂ ਜਾਂਦਾ। ਅਗਰ ਮੈਂ ਉੱਥੋਂ ਖਰੀਦ ਕੇ ਲਿਆ ਕੇ, ਮਤਲਬ ਉਹਦੇ ਉੱਤੇ ਕੋਈ ਪ੍ਰੇਅਰ ਨਹੀਂ ਹੋਈ, ਮੈਂ ਉਹਨੂੰ ਕੋਈ ਇੱਦਾਂ ਨਹੀਂ ਹੈਗਾ ਕਿ ਮੈਂ ਬਹੁਤ ਦਿਨਾਂ ਤੱਕ ਉਹਦੇ ਉੱਤੇ ਪ੍ਰੇਅਰ ਕੀਤੀ ਤੇ ਫਿਰ ਉਹ ਜਿਹੜਾ ਆ ਉਹ ਮਸਾ ਵਾਲਾ ਹੋ ਗਿਆ, ਤਾਂ ਉਹਨੂੰ ਲਿਆ ਕੇ ਉੱਦਾਂ ਹੀ ਕਿਸੇ ਨੂੰ ਦੇ ਦਿੱਤਾ, ਉੱਥੋਂ ਖਰੀਦਿਆ ਤੇ ਇੱਥੇ ਲਿਆ ਕੇ ਕਿਸੇ ਨੂੰ ਦੇ ਦਿੱਤਾ ਤੇ ਉਹਨੂੰ ਕਿਹਾ ਵੀ ਇਹ ਤੂੰ ਨਾ ਫਲਾਨਾ ਰੋਗੀ ਇਹਦੇ ਉੱਤੇ ਪਾ ਦੇ, ਉਹਨੇ ਚੰਗਾ ਹੋ ਜਾਣਾ। ਨਹੀਂ ਹੋਣਾ ਉਹਨੇ ਚੰਗਾ। ਕਿਉਂ? ਕਿਉਂਕਿ ਉਹਦੇ ਵਿੱਚ ਅਭਿਸ਼ੇਕ ਨਹੀਂ ਹੈ ਉਸ ਪੱਲੇ ਵਿੱਚ। ਉਹਦੇ ਵਿੱਚ ਚਾਹੇ ਉਹ ਪੱਲਾ ਨਾ ਵੀ ਹੋਵੇ, ਇੱਕ ਸਧਾਰਨ ਪੱਲਾ ਆ, ਪਰ ਜੇਕਰ ਤੁਸੀਂ ਉਸ ਪੱਲੇ ਨੂੰ ਗਲ ਵਿੱਚ ਪਾ ਕੇ ਪ੍ਰਾਰਥਨਾ ਕਰਦੇ ਰਹਿੰਦੇ ਆ, ਆਪਣੇ ਪ੍ਰੇਅਰ ਰੂਮ ਦੇ ਵਿੱਚ ਰੱਖ ਕੇ ਪ੍ਰਾਰਥਨਾ ਕਰਦੇ ਰਹਿੰਦੇ ਆ, ਤੁਸੀਂ ਅਨੋਇੰਟਿੰਗ ਦੇ ਵਰਡਸ ਉਹਦੇ ਉੱਤੇ ਬੋਲਦੇ ਆ, ਰੋਜ਼ ਤੁਸੀਂ ਕਹਿੰਦੇ ਆ ਕਿ ਪ੍ਰਭੂ ਇਸ ਪੱਲੇ ਦੇ ਵਿੱਚ ਤੁਹਾਡਾ ਸਾਮਰਥ ਆ, ਪ੍ਰਭੂ ਇਸ ਪੱਲੇ ਦੇ ਵਿੱਚ ਤੁਹਾਡਾ ਸਾਮਰਥ ਆ, ਸੱਚਮੁੱਚ ਪ੍ਰਭੂ ਮੇਰੇ ਬਾਡੀ ਦੇ ਵਿੱਚ ਤੁਹਾਡਾ ਸਾਮਰਥ ਆ, ਮੇਰੇ ਉੱਤੇ ਤੁਹਾਡਾ ਮਸਾ ਆ ਤੇ ਮੇਰੇ ਕੱਪੜਿਆਂ ਵਿੱਚ ਵੀ ਤੁਹਾਡਾ ਮਸਾ ਆ। ਮੈਂ ਵਿਸ਼ਵਾਸ ਕਰਦੀ ਹਾਂ ਕਿ ਉਹ ਪੱਲਾ ਭਾਵੇਂ ਇਸਰਾਇਲ ਤੋਂ ਨਹੀਂ ਵੀ ਆਇਆ ਤਦ ਵੀ ਉਹਦੇ ਵਿੱਚ ਮਸਾ ਹੋਊਗਾ, ਕਿਉਂਕਿ ਤੁਸੀਂ ਪ੍ਰੇਅਰ ਵਾਲੀ ਲਾਈਫ ਜਿਉਂਦੇ ਆ, ਤੁਹਾਡੇ ਕੱਪੜਿਆਂ ਦੇ ਵਿੱਚ ਮਸਾ ਆਉਂਦਾ ਆ। ਲੋਕੀ ਪ੍ਰਭੂ ਦੇ ਚੇਲਿਆਂ ਨੂੰ ਜਿਹੜਾ ਸੀ ਰੁਮਾਲ ਛੁਆ ਛੁਆ ਕੇ ਲੈ ਜਾਂਦੇ ਸੀਗੇ ਤੇ ਜਿਹੜੇ ਲੋਕੀ ਸੀਗੇ ਉਹ ਜਾ ਕੇ ਆਪਣੇ ਰੋਗੀਆਂ ਉੱਤੇ ਪਾਉਂਦੇ ਸੀ ਤੇ ਰੋਗੀ ਚੰਗੇ ਹੋ ਜਾਂਦੇ ਸੀ। ਸੋ ਮੈਟਰ ਇਹ ਨਹੀਂ ਕਰਦਾ ਕਿ ਇਹ ਪੱਲਾ ਇਸਰਾਇਲ ਤੋਂ ਆਇਆ ਆ ਤਾਂ ਤਾਂ ਕਰਕੇ ਇਹਦੇ ਵਿੱਚ ਅਭਿਸ਼ੇਕ ਆ। ਅਭਿਸ਼ੇਕ ਉਸ ਪੱਲੇ ਵਿੱਚ ਉਦੋਂ ਆਉਣਾ ਆ ਜਦੋਂ ਇੱਕ ਅਭਿਸ਼ੇਕਤ ਬੰਦੇ ਦੇ ਕੋਲ ਹੋਊਗਾ ਉਹ। ਔਰ ਜ਼ਰੂਰੀ ਨਹੀਂ ਆ ਉਹ ਪੱਲਾ ਇਸਰਾਇਲ ਵਾਲਾ ਹੀ ਹੋਵੇ, ਉਹ ਪੱਲਾ ਭਾਵੇਂ ਤੁਸੀਂ ਜਲੰਧਰੋਂ ਖਰੀਦਿਆ ਆ, ਕਪੂਰਥਲਿਓਂ ਖਰੀਦਿਆ, ਅੰਮ੍ਰਿਤਸਰੋਂ ਖਰੀਦਿਆ ਆ, ਤੁਸੀਂ ਕਿਤਿਓਂ ਵੀ ਖਰੀਦਿਆ ਆ, ਪਰ ਅਗਰ ਉਹ ਅਭਿਸ਼ੇਕਤ ਦੇ ਜਿਸਮ ਦੇ ਨਾਲ ਛੂਹਿਆ ਹੋਇਆ ਆ ਤਾਂ ਉਹਦੇ ਵਿੱਚ ਅਭਿਸ਼ੇਕ ਆ ਹੀ ਜਾਣਾ ਆ। ਹੁਣ ਤੇਲ ਤਾਂ ਦੁਕਾਨਾਂ ਤੋਂ ਹੀ ਲਿਆਇਆ ਜਾਂਦਾ ਨਾ, ਚਾਹੇ ਜੈਤੂਨ ਦਾ ਤੇਲ, ਤੇ ਜੇ ਦੁਕਾਨ ਤੋਂ ਹੀ ਲੈ ਕੇ ਕੋਈ ਆਪੇ ਖਰੀਦ ਕੇ ਬਿਮਾਰ ਦੇ ਉੱਤੇ ਲਗਾ ਰਿਹਾ ਤੇ ਨਹੀਂ ਚੰਗਾ ਹੋ ਰਿਹਾ। ਪਰ ਉਹੀ ਤੇਲ ਜਦੋਂ ਉਹਦੇ ਉਹਦਾ ਅਭਿਸ਼ੇਕ ਕੀਤਾ ਜਾਂਦਾ ਤੇਲ ਦਾ, ਜਦੋਂ ਉਹਦੇ ਉੱਤੇ ਪ੍ਰਾਰਥਨਾ ਕੀਤੀਆਂ ਜਾਂਦੀਆਂ ਆ, ਪ੍ਰੇਅਰ ਆਲਟਰ ਦੇ ਉੱਤੇ ਰੱਖਿਆ ਜਾਂਦਾ ਆ, ਲੰਬੇ ਲੰਬੇ ਸਮੇਂ ਤੱਕ ਉਹਦੇ ਲਈ ਦਿਨ ਰਾਤ ਪ੍ਰਾਰਥਨਾ ਕੀਤੀਆਂ ਜਾਂਦੀਆਂ, ਉਹਦੀ ਐਨਰਜੀ ਚੇਂਜ ਹੋ ਜਾਂਦੀ ਆ। ਉਸ ਤੇਲ ਨੇ ਵਰਡਸ ਨੂੰ ਸੁਣਿਆ ਆ, ਮਸਾ ਦੇ ਵਰਡਸ ਨੂੰ ਸੁਣਿਆ ਆ, ਤੇ ਜਦੋਂ ਉਸ ਤੇਲ ਦੇ ਉੱਤੇ ਮਸਾ ਦੇ ਵਰਡਸ ਬੋਲੇ ਗਏ, ਫਿਰ ਉਹੀ ਤੇਲ ਜਦੋਂ ਰੋਗੀਆਂ ਦੇ ਉੱਤੇ ਲਾਇਆ ਜਾਂਦਾ, ਰੋਗੀ ਚੰਗੇ ਹੋ ਜਾਂਦੇ ਆ।
ਪਰ ਜੇ ਅਸੀਂ ਰੋਗੀ ਨੂੰ ਕਹੀਏ ਜਾ ਕਿ ਫਲਾਨੀ ਦੁਕਾਨ ਤੇ ਜਾ ਕੇ ਜੈਤੂਨ ਦਾ ਤੇਲ ਤੇ ਹਰ ਥਾਂ ਤੇ ਮਿਲਦਾ ਆ, ਉਹ ਬਾਹਰੋਂ ਬਾਹਰ ਲਾਇਆ ਕੰਮ ਨਹੀਂ ਕਰਦਾ। ਜਦ ਤੱਕ ਉਹਦੇ ਅਭਿਸ਼ੇਕ ਨਹੀਂ ਹੁੰਦਾ ਉਦੋਂ ਤੱਕ ਉਹ ਕੰਮ ਨਹੀਂ ਕਰਦਾ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਨਾ ਗਹਿਰਾਈ ਦੇ ਨਾਲ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਆ। ਮੈਂ ਇਹ ਨਹੀਂ ਕਹਿ ਰਹੀ ਕਿ ਪੱਲਾ ਛੁਆਉਣਾ ਜਾਂ ਪੱਲਾ ਛੂਹਣਾ ਗਲਤ ਆ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਤੁਸੀਂ ਮੇਰੇ ਵਰਗੇ ਸਗੋਂ ਮੇਰੇ ਤੋਂ ਵੀ ਵੱਡੇ ਕੰਮ ਕਰੋਗੇ। ਤਾਂ ਪ੍ਰਭੂ ਯਿਸੂ ਮਸੀਹ ਦਾ ਪੱਲਾ ਛੂਹਿਆ ਈਮਾਨ ਦੇ ਨਾਲ ਔਰਤ ਨੇ, ਔਰ ਔਰਤ ਠੀਕ ਹੋ ਗਈ, ਚੰਗੀ ਹੋ ਗਈ। ਔਰ ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੂੰ ਤਾਂ ਪੱਲੇ ਛੁਆ ਛੁਆ ਕੇ ਲੋਕੀ ਲੈ ਗਏ, ਰੁਮਾਲ ਛੁਆ ਛੁਆ ਕੇ ਲੈ ਗਏ, ਤਾਂ ਰੋਗੀ ਚੰਗੇ ਹੋ ਗਏ। ਇਹਦੇ ਵਿੱਚ ਸ਼ੱਕ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਆ, ਸ਼ੱਕ ਕਰਨ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਜ਼ਰੂਰ ਆ ਕਿ ਪਰਮੇਸ਼ਵਰ ਦੇ ਕੰਮ ਜਿਹੜੇ ਆ ਉਹ ਅਦਭੁਤ ਰੀਤੀ ਦੇ ਨਾਲ ਹੁੰਦੇ ਆ। ਪਰਮੇਸ਼ਵਰ ਦਾ ਅਭਿਸ਼ੇਕ ਅਦਭੁਤ ਰੀਤੀ ਦੇ ਨਾਲ ਕੰਮ ਕਰਦਾ, ਕਿਉਂਕਿ ਸਾਡਾ ਪਰਮੇਸ਼ਵਰ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ। ਬਟ ਹੁੰਦਾ ਇੱਕ ਸਿਸਟਮ ਦੇ ਨਾਲ ਹੈ, ਹੁੰਦਾ ਪਰਮੇਸ਼ਵਰ ਦੇ ਭੈ ਦੇ ਵਿੱਚ ਰਹਿਣ ਦੇ ਨਾਲ, ਪਰਮੇਸ਼ਵਰ ਦੇ ਅਭਿਸ਼ੇਕ ਦੇ ਦੁਆਰਾ ਹੀ ਕੰਮ ਜਿਹੜਾ ਆ ਹੁੰਦਾ ਆ। ਸੋ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਗਹਿਰਾਈ ਨਾਲ ਸਮਝੋ ਕਿ ਕੋਈ ਸਾਨੂੰ ਲੁੱਟ ਕੇ ਨਾ ਲੈ ਜਾਵੇ, ਕਿ ਉੱਦਾਂ ਹੀ ਜਿਹੜਾ ਆ ਸਾਡਾ ਵਪਾਰ ਨਾ ਹੋ ਰਿਹਾ ਹੋਵੇ। ਇਹਨਾਂ ਚੀਜ਼ਾਂ ਨੂੰ ਜਿਹੜਾ ਆ ਨਾ ਸਾਨੂੰ ਉਹ ਸਾਨੂੰ ਚੰਗੀ ਤਰ੍ਹਾਂ ਸਮਝਣੀਆਂ ਹੋਣਗੀਆਂ ਕਿ ਮਸਹ ਨਾ ਵੇਚਿਆ ਜਾਂਦਾ ਆ, ਨਾ ਮਸਹ ਖਰੀਦਿਆ ਜਾਂਦਾ ਹੈ। ਮਸਹ ਦੀ ਕੋਈ ਕੀਮਤ ਨਹੀਂ ਆ। ਹਾਂ ਠੀਕ ਆ ਕਿ ਚਰਚ ਦੇ ਵਿੱਚ ਕੁਛ ਚੀਜ਼ਾਂ ਰੱਖੀਆਂ ਜਾਂਦੀਆਂ ਆ, ਪਰ ਨੋ ਪ੍ਰੋਫਿਟ ਨੋ ਲਾਸ ਤੇ ਜਿਹੜਾ ਆ ਉਹਨਾਂ ਨੂੰ ਦੇ ਦੇਣਾ ਚਾਹੀਦਾ, ਕਿਉਂਕਿ ਚਰਚ ਨੂੰ ਉਹ ਕਾਸਟ ਕਰਕੇ ਹੀ ਲੈ ਕੇ ਆਇਆ ਤੇ ਚਰਚ ਦੇ ਵਿੱਚ ਕਿੱਥੋਂ ਉਹ ਆਉਣਾ ਆ ਸਮਾਨ, ਉਹ ਤੁਸੀਂ ਲਿਆ ਕੇ ਦੇਣਾ ਆ, ਤੁਹਾਡੇ ਸਿਰੋਂ ਹੀ ਉਹ ਆਉਣਾ ਆ। ਪਰ ਉਸ ਤੁਹਾਡੇ ਸਿਰੋਂ ਲਿਆਂਦੇ ਹੋਏ ਸਮਾਨ ਦੇ ਨਾਲ ਤੁਹਾਨੂੰ ਹੀ ਲੁੱਟਿਆ ਜਾਵੇ ਤਾਂ ਇਹ ਤਾਂ ਕੋਈ ਬਾਹਲੀ ਵਧੀਆ ਜਿਹੜੀ ਗੱਲ ਆ ਨਾ ਉਹ ਨਹੀਂ ਆ। ਸੋ ਅਸੀਂ ਉਹਨੂੰ ਅਗਰ ਤੁਸੀਂ ਕਰਨਾ ਆ ਉਸ ਚੀਜ਼ ਨੂੰ ਨੋ ਪ੍ਰੋਫਿਟ ਨੋ ਲਾਸ ਤੇ ਤੁਸੀਂ ਕਰ ਸਕਦੇ ਆ। ਅਗਰ ਦੇਖੋ ਕਈ ਵਾਰੀ ਹੁੰਦਾ ਕਿ ਤੁਹਾਨੂੰ ਸਪਿਰਿਟ ਗਾਈਡ ਕਰਦਾ ਆ, ਕਈਆਂ ਨੂੰ ਚਾਂਸ ਨਹੀਂ ਮਿਲਦਾ ਕਿ ਉਹ ਪਾਸਟਰ ਜੀ ਨੂੰ ਮਿਲਣ ਤੇ ਪਾਸਟਰ ਜੀ ਦੇ ਨਾਲ, ਪਾਸਟਰ ਜੀ ਮਤਲਬ ਕਿ ਪ੍ਰਭੂ ਦੇ ਚੇਲੇ ਨੂੰ ਮਿਲਣ ਤੇ ਉਹ ਉਹਦੇ ਨਾਲ ਪੱਲਾ ਛੁਆਉਣ। ਕੀ ਹੁੰਦਾ ਕਈ ਵਾਰੀ ਅਨੋਇੰਟਿੰਗ ਹੈਂਕਰਚੀਫ ਮਿਲਦੇ ਆ, ਰਾਈਟ, ਅਨੋਇੰਟਿੰਗ ਵਾਲੀਆਂ ਚੀਜ਼ਾਂ ਮਿਲਦੀਆਂ ਆ। ਮੈਂ ਬਲੀਵ ਕਰਦੀ ਆ ਅਨੋਇੰਟਿੰਗ ਵਾਲੀਆਂ ਚੀਜ਼ਾਂ ਦੇ ਵਿੱਚ, ਸਾਰੀਆਂ ਚੀਜ਼ਾਂ ਦੇ ਵਿੱਚ ਮੈਂ ਬਲੀਵ ਕਰਦੀ ਆ। ਜਿਹੜੀ ਚੀਜ਼ ਦੇ ਉੱਤੇ ਪ੍ਰਾਰਥਨਾ ਹੋ ਗਈ ਉਹ ਅਨੋਇੰਟ ਹੋ ਜਾਂਦੀ ਆ। ਸੋ ਉਹਨਾਂ ਦੇ ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਵਾਕਿਆ ਹੀ ਇਹਦੇ ਉੱਤੇ ਪ੍ਰਾਰਥਨਾ ਹੋਈ ਆ, ਲੌਂਗ ਟਾਈਮ ਤੱਕ ਉਹਦੇ ਲਈ ਉਹਦੇ ਉੱਤੇ ਜਿਹੜੀ ਆ ਪ੍ਰਾਰਥਨਾ ਕੀਤੀ ਜਾਂਦੀ ਆ, ਔਰ ਫਿਰ ਉਹ ਜਿਹੜਾ ਆ ਉਹ ਅੱਗੇ ਜਿਹੜਾ ਆ ਵਰਕ ਦੇ ਵਿੱਚ ਜਿਹੜਾ ਆ ਲਿਆਂਦਾ ਜਾਂਦਾ ਆ। ਪਰ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਬਹੁਤ ਹੀ ਡਿਫਰੈਂਟ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ ਆ, ਜਿਹਦੇ ਤੋਂ ਸਾਨੂੰ ਜਾਗਰੂਕ ਹੋਣ ਦੀ ਜ਼ਰੂਰਤ ਆ। ਤਾਂ ਸਾਨੂੰ ਕੋਈ ਆਪਣੇ ਹੀ ਫਲਸਫੀਏ ਦੇ ਨਾਲ, ਆਪਣੀ ਹੀ ਕੋਈ ਉੱਦਾਂ ਹੀ ਜਿਹੜਾ ਸਿਸਟਮ ਆ ਉਹਦੇ ਨਾਲ ਸਾਨੂੰ ਡਿਸੀਵ ਨਾ ਕਰ ਲਵੇ। ਸਾਡੀ ਸਪਿਰਿਟ ਦਾ ਸੌਦਾ ਜਿਹੜਾ ਆ ਨਾ ਉਹ ਕਿਸੇ ਦੀਆਂ ਗੱਲਾਂ ਦੇ ਵਿੱਚ ਆਣ ਕੇ ਨਾ ਹੋ ਜਾਵੇ, ਸਾਡੇ ਆਤਮਾ ਦਾ ਜਿਹੜਾ ਆ ਉਹ ਨਾਸ਼ ਨਾ ਹੋ ਜਾਵੇ। ਕਹਿੰਦਾ ਜੋ ਮਨੁੱਖਾਂ ਦੀਆਂ ਰੀਤਾਂ ਹੈ, ਜੇ।
ਜਿਹੜੀਆਂ ਮਨੁੱਖਾਂ ਦੀਆਂ ਹੀ ਰੀਤਾਂ ਆ, ਜਿਹਦੇ ਵਿੱਚ ਪਰਮੇਸ਼ਵਰ ਪਰਮੇਸ਼ਵਰ ਦਾ ਵਚਨ ਨਹੀਂ ਆ, ਜਿਹਦੇ ਵਿੱਚ ਹੋਰ ਹੋਰ ਜਿਹੜੀਆਂ ਚੀਜ਼ਾਂ ਆ ਨਾ, ਉਹ ਨਹੀਂ ਆ। ਸੋ ਇਸ ਲਈ ਸਾਨੂੰ ਚਾਹੀਦਾ ਆ ਕਿ ਅਸੀਂ ਜਿਹੜਾ ਆ ਉਹ ਮਨੁੱਖਾਂ ਦੀਆਂ ਜਿਹੜੀਆਂ ਰੀਤਾਂ ਆ, ਜਿਹੜੀਆਂ ਵਚਨ ਦੇ ਨਾਲ ਬਿਲੋਂਗ ਨਹੀਂ ਕਰਦੀਆਂ, ਅਸੀਂ ਉਹਨਾਂ ਨੂੰ ਜਿਹੜਾ ਆ ਫੋਲੋ ਨਹੀਂ ਕਰਨਾ। ਅਸੀਂ ਉਹਨਾਂ ਨੂੰ ਫੋਲੋ ਜਿਹੜਾ ਬਿਲਕੁਲ ਵੀ ਨਹੀਂ ਕਰਨਾ। ਸੋ ਕਈ ਵਾਰੀ ਕਈ ਤਰ੍ਹਾਂ ਦੇ ਤੁਹਾਡੇ ਅੰਦਰ ਜਿਹੜੇ ਆ ਉਹ ਕੁਐਸਚਨ ਆ ਰਹੇ ਹੋਣਗੇ ਕਿ ਕਈ ਚੀਜ਼ਾਂ ਆ ਜਿਹੜੀਆਂ ਸੇਲ ਹੁੰਦੀਆਂ ਆ ਚਰਚਿਸ ਦੇ ਅੰਦਰ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਇੱਕ ਚੀਜ਼ ਆ ਕਿ ਤੁਸੀਂ ਸਿਰਫ ਇੱਥੋਂ ਹੀ ਲੈਣੀ ਹੈ। ਸਮਝ ਲੱਗੀ? ਕਿ ਮੰਨ ਲਓ ਮੇਰੇ ਕੋਲੇ ਮੇਰੇ ਕੋਲੇ ਰੁਮਾਲ ਆ, ਠੀਕ ਹੈ, ਤੇ ਅਗਰ ਮੇਰੀ ਇਹੀ ਕੰਡੀਸ਼ਨ ਆ ਕਿ ਤੁਸੀਂ ਸਿਰਫ ਇੱਥੋਂ ਹੀ ਲੈਣਾ ਹੈ, ਫਿਰ ਥੋੜਾ ਜਿਹਾ ਜਿਹੜਾ ਆ ਉਹ ਰੋਂਗ ਆ। ਪਰ ਅਗਰ ਉਹ ਤੁਸੀਂ ਆਪਣੇ ਘਰੋਂ ਵੀ ਲੈ ਕੇ ਆਏ ਆ, ਬਾਈਬਲ ਦੇ ਅਕੋਰਡਿੰਗਲੀ ਅਗਰ ਆਪਾਂ ਜਾਈਏ, ਤੁਸੀਂ ਆਪਣੇ ਘਰੋਂ ਵੀ ਲੈ ਕੇ ਆਏ ਆ ਔਰ ਉਹਨਾਂ ਦੇ ਲਈ ਪ੍ਰੇਅਰ ਕਰ ਦਿੱਤੀ ਜਾਂਦੀ ਹੈ, ਤੁਸੀਂ ਲਿਆ ਕੇ ਰੱਖ ਦਿੱਤੇ ਆ, ਤੁਸੀਂ ਉਹਨਾਂ ਦੇ ਉੱਤੇ ਪ੍ਰੇਅਰ ਕਰਵਾ ਲਈ ਆ, ਤਾਂ ਮੇਰੇ ਖਿਆਲ ਦੇ ਵਿੱਚ ਫਿਰ ਨਾਰਮਲ ਆ। ਪਰ ਤੁਸੀਂ ਲੈ ਕੇ ਨਹੀਂ ਆਏ, ਤੁਸੀਂ ਲੈਣਾ ਚਾਹੁੰਦੇ ਆ, ਤਾਂ ਤੁਹਾਡੇ ਲਈ ਇੱਕ ਫੈਸਿਲਿਟੀ ਆ, ਕਈ ਜਗ੍ਹਾ ਦੇ ਉੱਤੇ ਤੁਹਾਨੂੰ ਸ਼ਾਪ ਦਿੱਤੀ ਜਾਂਦੀ ਆ ਕਿ ਤੁਸੀਂ ਇੱਥੋਂ ਬਾਏ ਕਰ ਲਓ, ਤੁਸੀਂ ਉੱਥੋਂ ਬਾਏ ਕਰ ਲੈਂਦੇ ਆ, ਰਾਈਟ? ਤੇ ਉਹ ਬਾਏ ਕਰਦੇ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਮੰਨ ਲਓ ਮੇਰੀ ਮੇਰੀ ਜਿਹੜੀ ਚੀਜ਼ ਆ ਉਹ ਹੈਗੀ ਆ ਪੰਜਾਹ ਰੁਪਏ ਦੀ ਤੇ ਮੈਂ ਉਹਦੀ ਪ੍ਰਾਈਸ ਕਰ ਦਿੱਤੀ ਹਜ਼ਾਰ ਰੁਪਏ, ਕਿਉਂਕਿ ਹੁਣ ਉਹ ਉਹਦੇ ਉੱਤੇ ਲੇਬਲ ਲੱਗ ਗਿਆ ਅਨੋਇੰਟਿੰਗ ਦਾ, ਤਾਂ ਉਹ ਤੇ ਫਿਰ ਰੋਂਗ ਹੋ ਗਿਆ ਨਾ ਕਿ ਪੰਜ ਸੌ ਦੀ ਚੀਜ਼ ਜਿਹੜੀ ਆ ਉਹਦੇ ਪਿੱਛੇ ਜਿਹੜਾ ਆ ਪਚਾਨਵੇਂ ਸੌ ਰੁਪਏ ਦਾ ਬੈਨੀਫਿਟ ਜਾਂ ਪੰਜ ਰੁਪਏ ਦੀ ਚੀਜ਼ ਦੇ ਪਿੱਛੇ ਪਚਾਨਵੇਂ ਰੁਪਏ ਦਾ ਬੈਨੀਫਿਟ। ਤਾਂ ਅਗਰ ਤੁਹਾਨੂੰ ਉਹ ਨੋ ਪ੍ਰੋਫਿਟ ਨੋ ਲਾਸ ਤੇ ਚੀਜ਼ ਮਿਲ ਰਹੀ ਆ, ਫਿਰ ਠੀਕ ਆ, ਕਿਉਂਕਿ ਆਫਟਰ ਆਲ ਤੇ ਉਹ ਚੀਜ਼ ਜਿਹੜੀ ਆ ਕਿਸੇ ਤਰੀਕੇ ਦੇ ਨਾਲ ਬਾਏ ਹੀ ਕੀਤੀ ਗਈ ਆ। ਬਟ ਕਈ ਵਾਰੀ ਉਸੇ ਹੀ ਚੀਜ਼ ਨੂੰ ਜਿਹੜਾ ਆ ਉਹ ਰੋਂਗ ਤਰੀਕੇ ਦੇ ਨਾਲ ਕੀਤਾ ਜਾਂਦਾ ਆ। ਤਾਂ ਮੇਨ ਚੀਜ਼ ਜਿਹੜੀ ਸਮਝਣ ਦੀ ਆ ਨਾ, ਉਹ ਇਹ ਆ ਕਿ ਅਸੀਂ ਅਸੀਂ ਜੋ ਵੀ ਚੀਜ਼ ਕਰ ਰਹੇ ਆ ਉਹ ਉਹ ਵਚਨ ਦੇ ਨਾਲ, ਪਲੱਸ ਕੁਛ ਚੀਜ਼ਾਂ ਇਹੋ ਜਿਹੀਆਂ ਵੀ ਆ ਜਿਹੜੀਆਂ ਚੀਜ਼ਾਂ ਤੁਹਾਨੂੰ ਵਚਨ ਦੇ ਵਿੱਚੋਂ ਨਹੀਂ ਮਿਲਦੀਆਂ, ਜਿਹੜੀ।